ਜਲੰਧਰ ਵਿੱਚ ਤੈਨਾਤ ਦਸੂਹਾ ਦੇ ਆਬਕਾਰੀ ਅਧਿਕਾਰੀ ਦੇ ਘਰ ਚੋਰ ਨੇ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਘਰ ਵਿੱਚ ਵੜੇ ਚੋਰ ਨੇ ਘਰ ਦੇ ਅੰਦਰ ਦਾਖਲ ਹੋ ਕੇ 2 ਪਿਸਟਲ, 10 ਤੋਲੇ ਸੋਨੇ ਦੇ ਗਹਿਣੇ, ਵਿਦੇਸ਼ੀ ਕਰੰਸੀ ਅਤੇ 25,000 ਰੁਪਏ ਨਕਦੀ ਚੋਰੀ ਕਰਕੇ ਫਰਾਰ ਹੋ ਗਿਆ। ਸਾਰੀ ਘਟਨਾ ਘਰ ਵਿੱਚ ਲੱਗੇ ਹੋਏ cctv ਕੈਮਰੇ ਵਿੱਚ ਕੈਦ ਹੋ ਗਈ। ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਜਗਮਾਲ ਸਿੰਘ ਨੇ ਦੱਸਿਆ ਕਿ ਉਹ ਜਲੰਧਰ ਵਿਖੇ ਆਬਕਾਰੀ ਵਿਭਾਗ ਵਿੱਚ ਤੈਨਾਤ ਹੈ। ਉਹਨਾਂ ਦੱਸਿਆ ਕਿ ਉਸ ਦੀ ਬੇਟੀ ਵਿਦੇਸ਼ ਤੋਂ ਆਈ ਹੋਈ ਸੀ, ਜਿਸ ਦੇ ਚੱਲਦੇ ਉਹ ਪੂਰਾ ਪਰਿਵਾਰ ਸ਼ੋਪਿੰਗ ਕਰਨ ਦੇ ਲਈ ਜਲੰਧਰ ਗਿਆ ਹੋਇਆ ਸੀ। ਤਕਰੀਬਨ ਦੁਪਹਿਰ 3 ਵਜੇ ਚੋਰ ਘਰ ਵਿੱਚ 2 ਪਿਸਟਲ, ਵਿਦੇਸ਼ੀ ਕਰੰਸੀ, ਸੋਨੇ ਦੇ ਗਹਿਣੇ, 25,000 ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪਰਿਵਾਰ ਨੇ ਉਸ ਦੀ ਸ਼ਿਕਾਇਤ ਦਸੂਹਾ ਪੁਲਿਸ ਨੂੰ ਦਿੱਤੀ। ਉੱਥੇ ਹੀ ਮੌਕੇ ਤੇ ਪਹੁੰਚੀ ਦਸੂਹਾ ਪੁਲਿਸ ਨੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਸ ਤਰ੍ਹਾਂ ਜੀ, ਕੱਲ੍ਹ 7 ਤਰੀਕ ਨੂੰ, 7 ਦਸੰਬਰ ਨੂੰ ਮੈਂ, ਮੇਰੀ ਮਿਸਿਜ ਔਰ ਮੇਰੀ ਬੇਟੀ ਸਾਢੇ ਕੁ 11 ਵਜੇ ਘਰੋਂ ਗਏ ਜੀ ਜਲੰਧਰ ਵਾਸਤੇ। ਕੋਈ ਉੱਥੇ ਸ਼ੋਪਿੰਗ ਕਰਨੀ ਸੀ, ਮੇਰੀ ਬੇਟੀ ਆਈ ਹੈ ਬਾਹਰੋਂ। ਤੋ ਉੱਥੇ ਗਏ ਹਾਂ ਅਤੇ ਮੁੜ ਕੇ ਸਾਨੂੰ ਪਿੱਛੋਂ ਸਾਡਾ ਮੁੰਡਾ ਕੰਮ ਕਰਦਾ ਘਰ ਦਾ ਜੀ, ਉਹਦਾ ਫੋਨ ਆਇਆ ਜੀ ਵੀ ਤੁਹਾਡੇ ਘਰ ਚੋਰੀ ਹੋ ਗਈ ਹੈ ਜੀ ਅਤੇ ਤੁਸੀਂ ਜਲਦੀ ਘਰ ਆ ਜਾਓ ਵਾਪਸ। ਅਸੀਂ ਫਿਰ ਇਮੀਡੀਏਟਲੀ ਉੱਥੋਂ ਵਾਪਸ ਆ ਗਏ ਜੀ। ਤੋ ਘਰ ਆਣ ਕੇ ਦੇਖਿਆ ਅਤੇ ਸਾਡਾ ਮੇਨ ਦਰਵਾਜ਼ਾ ਜਿਹੜਾ ਸੀ ਇਹ ਟੁੱਟਾ ਹੋਇਆ ਸੀ। cctv footage 'ਚ ਸਾਰੀ ਫੁਟੇਜ ਰਿਕਾਰਡ ਹੋਈ ਹੋਈ ਹੈ।
ਤੇ ਕਿੰਨੇ ਜਣੇ ਦਾਖਲ ਹੋਏ ਸੀ ਘਰ ਵਿੱਚ ਜਿਹੜੇ cctv 'ਚ ਆਏ?
cctv footage 'ਤੇ ਇੱਕ ਬੰਦਾ ਦਾਖਲ ਹੋਇਆ ਜੀ ਘਰ।
ਤੇ ਸਰ, ਕੀ ਕੀ ਤੁਹਾਡੇ ਘਰੋਂ ਚੋਰੀ ਹੋਈ ਹੈ?
ਇਹ ਘਰ ਦੇ ਵਿੱਚੋਂ ਜੀ ਇੱਕ ਤਾਂ ਮੇਰੇ ਨਾਮ ਦੇ ਉੱਪਰ ਰਿਵਾਲਵਰ ਸੀ, ਇੱਕ ਮੇਰੀ ਮਿਸਿਸ ਦੇ ਨਾਮ 'ਤੇ ਰਿਵਾਲਵਰ, 2 ਰਿਵਾਲਵਰ ਚੋਰੀ ਹੋਏ ਨੇ। 8-10 ਤੋਲੇ ਸੋਨਾ ਹੈ ਜੀ। ਕੁਛ ਉਹ ਬੇਟੀ ਆਈ ਹੋਈ ਬਾਹਰੋਂ, ਇਸ ਕਰਕੇ ਥੋੜ੍ਹੇ ਜਿਹੇ ਆਸਟ੍ਰੇਲੀਅਨ ਡਾਲਰ ਔਰ ਕੈਨੇਡੀਅਨ ਡਾਲਰ ਸੀਗੇ ਜੀ। ਤੋ
ਸਰ,
20-25 ਹਜ਼ਾਰ ਦੀ ਨਕਦੀ ਹੈ ਜੀ।
ਸਰ, ਕੋਈ ਪਹਿਚਾਣ ਚ ਆਇਆ ਕੋਈ ਜਿਹੜਾ ਕੋਈ?
ਨਹੀਂ ਸਰ, ਉਹਨੇ ਮੂੰਹ ਦੇ ਉੱਪਰ ਮਾਸਕ ਪਾਇਆ ਹੋਇਆ ਸੀਗਾ ਜੀ, ਮੂੰਹ ਬੰਨਿਆ ਸੀਗਾ, ਸਾਡੀ ਪਛਾਣ 'ਚ ਨਹੀਂ ਆਇਆ।
ਤੇ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਸੀ ਤੁਸੀਂ?
ਸਰ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ, ਕਿਉਂਕਿ ਸਾਨੂੰ ਕਿਸੇ ਦੇ ਉੱਪਰ ਪਛਾਣ 'ਚ ਨਹੀਂ ਆਉਣ ਕਰਕੇ ਕਿਸੇ 'ਤੇ ਸ਼ੱਕ ਨਹੀਂ ਕੀਤਾ। ਪੁਲਿਸ ਇਨਵੈਸਟੀਗੇਸ਼ਨ ਆਪਣੀ ਕਰ ਰਹੀ ਹੈ।
ਹੁਣ ਸਰ, ਤੁਹਾਨੂੰ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਜਿਹੜਾ ਜਿਹਨੇ ਬੰਦੇ ਨੇ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਮੈਮ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਵਿੰਦਰ ਕੌਰ।
ਗੁਰਵਿੰਦਰ ਕੌਰ ਜੀ, ਇਹ ਜਿਸ ਵਕਤ ਤੁਹਾਡੇ ਘਰ ਵਿੱਚ ਚੋਰੀ ਹੋਈ, ਤੁਸੀਂ ਕਿੱਥੇ ਸੀ ਪਰਿਵਾਰ
ਮੈਂ, ਮੇਰੇ ਹਸਬੈਂਡ ਤੇ ਮੇਰੀ ਬੇਟੀ, ਅਸੀਂ ਤਿੰਨੇ ਜਣੇ ਜਲੰਧਰ ਗਏ ਹਾਂ। 11 ਵੱਜ ਕੇ ਸਾਢੇ ਕੁ 11 ਵਜੇ ਦੇ ਕਰੀਬ ਅਸੀਂ ਘਰੋਂ ਨਿਕਲੇ, ਕਿਉਂਕਿ ਮੈਨੂੰ ਤਾਂ ਪਤਾ ਕਿ ਉਸ ਵੇਲੇ ਮੈਨੂੰ ਕੋਈ ਫੋਨ ਆਇਆ ਸੀਗਾ ਅਤੇ ਮੇਰੇ ਕੋਲ ਐਗਜੈਕਟ ਟਾਈਮ ਆ ਜਿੰਨੇ ਵਜੇ ਅਸੀਂ ਘਰੋਂ ਗਏ ਹਾਂ। ਅਸੀਂ ਗੱਡੀ 'ਚ ਬੈਠੇ ਜਦ ਨੂੰ ਮੈਨੂੰ ਫੋਨ ਆਇਆ ਆ ਅਤੇ ਸਾਢੇ ਕੁ ਤਿੰਨ ਵਜ 3:39 40 ਮਿੰਟ 'ਤੇ ਜਿਹੜਾ ਮੁੰਡਾ ਸਾਡੇ ਘਰ ਕੰਮ ਕਰਦਾ ਹੈ, ਬਾਹਰ ਖੇਤਾਂ ਦਾ ਵੀ ਕੰਮ ਕਰਦਾ, ਅਸੀਂ ਚਾਬੀ ਉਹਨੂੰ ਘਰ ਦੀ ਦੇ ਕੇ ਗਏ ਹਾਂ ਅਤੇ ਉਹ ਆਇਆ ਆ ਘਰ, ਉਹਨੇ ਮੈਨੂੰ ਫੋਨ ਕੀਤਾ ਵੀ ਘਰ ਚੋਰੀ ਹੋ ਗਈ ਆ ਅਤੇ ਤੁਸੀਂ ਫਟਾਫਟ ਆ ਜਾਓ। ਅਤੇ ਅਸੀਂ ਬਸ ਉਸ ਵੇਲੇ ਉੱਥੋਂ ਬਾਜ਼ਾਰ ਦੇ ਵਿੱਚ ਹੀ ਸੀਗੇ ਅਸੀਂ ਜਲੰਧਰ, ਉਸੇ ਵੇਲੇ ਅਸੀਂ ਉੱਥੋਂ ਤੁਰ ਪਏ ਹਾਂ ਅਤੇ 5 ਕੁ ਵਜੇ ਅਸੀਂ ਘਰ ਪਹੁੰਚ ਗਏ ਹਾਂ। ਅਤੇ ਸਾਡੇ ਆਉਂਦਿਆਂ ਨੂੰ ਪੁਲਿਸ ਵੀ ਆਈ ਸੀ। ਅਸੀਂ ਰਾਹ 'ਚ ਹੀ 112 ਨੰਬਰ 'ਤੇ ਡਾਇਲ ਕਰਕੇ ਇਨਫੋਰਮੇਸ਼ਨ ਦੇ ਦਿੱਤੀ ਸੀਗੀ ਵੀ ਸਾਡੇ ਘਰ ਇੱਦਾਂ ਆਹ ਵਾਰਦਾਤ ਹੋਈ ਆ। ਅਤੇ ਸਾਡੇ ਘਰ ਆਉਂਦਿਆਂ ਨੂੰ SHO ਸਾਹਿਬ, ਮੈਡਮ, ਉਹ ਹੋਰ ਨਾਲ ਪੁਲਿਸ ਮੁਲਾਜ਼ਮ ਸਾਰੇ ਮੌਕਾ ਦੇਖਣ ਆਏ ਸੀ। ਉਹਨਾਂ ਨੇ ਫੁਟੇਜ ਵਗੈਰਾ ਦੇਖੀਆਂ ਕੈਮਰੇ ਦੇ ਵਿੱਚ।
ਮੈਮ, ਕੀ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ, ਕਿਉਂਕਿ ਤੁਹਾਡੇ ਘਰੋਂ ਅਸਲਾ ਵੀ ਲੈ ਕੇ ਗਏ ਹੈ?
ਸਰ, ਅਸੀਂ ਤਾਂ ਇਹੀ ਮੰਗ ਕਰਾਂਗੇ, ਅਸੀਂ ਤਾਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਕਹਾਂਗੇ ਵੀ ਸਾਡਾ ਤਕਰੀਬਨ 10 ਲੱਖ ਦੇ ਕਰੀਬ ਸਾਡਾ ਨੁਕਸਾਨ ਹੋਇਆ ਆ। ਸਭ ਤੋਂ ਮੇਜਰ ਸਾਡੇ ਜਿਹੜੇ ਦੋ ਰਿਵਾਲਵਰ ਆ, ਇੱਕ ਮੇਰੇ ਨਾਮ 'ਤੇ ਸੀ, ਇੱਕ ਮੇਰੇ ਹਸਬੈਂਡ ਦੇ ਨਾਮ 'ਤੇ ਸੀਗੇ। ਵੀ ਉਹ ਸਭ ਤੋਂ ਜ਼ਿਆਦਾ ਤਾਂ ਸਾਨੂੰ ਉਹ ਆ ਵੀ ਉਹ ਹੋਰ ਟਰੇਸ ਹੋ ਜਾਣ ਕਿਸ ਤਰ੍ਹਾਂ ਹੈ ਨਾ, ਕਿਉਂਕਿ ਉਹ ਕੋਈ ਵੀ ਵਾਰਦਾਤ ਕਰ ਸਕਦੇ ਆ ਉਹਨਾਂ ਦੇ ਨਾਲ ਜਾਂ ਉਹਨਾਂ ਨੂੰ ਕਿਤੇ ਗਲਤ ਅਨਸਰਾਂ ਨੂੰ ਅੱਗੇ ਵੇਚ ਸਕਦੇ ਆ। ਅਤੇ ਛੇਤੀ ਤੋਂ ਛੇਤੀ ਇਹਨੂੰ ਟਰੇਸ ਕਰਕੇ ਤਾਂ ਉਹ ਬੰਦਾ ਫੜ ਹੋਣਾ ਚਾਹੀਦਾ। ਅੱਜ ਸਾਡੇ ਘਰ 'ਚ ਹੋਈ ਹੈ, ਮੰਨ ਲਓ ਕੋਈ ਘਰ ਵਿੱਚ ਇਕੱਲਾ ਹੁੰਦਾ, ਸਾਡਾ ਜਾਨੀ ਨੁਕਸਾਨ ਵੀ ਹੁੰਦਾ। ਅਜੇ ਤਾਂ ਸਾਡਾ ਮਾਲੀ ਹੋਇਆ ਆ। ਜੇ ਸਾਡੀ ਬੇਟੀ ਘਰ ਇਕੱਲੀ ਹੁੰਦੀ, ਉਹਨੂੰ ਕੋਈ ਨੁਕਸਾਨ ਪਹੁੰਚਾਉਂਦੇ ਉਹ। ਇਸ ਕਰਕੇ ਅਸੀਂ ਇਹ ਕਹੂੰਗੇ ਵੀ ਉਹਨੂੰ ਛੇਤੀ ਤੋਂ ਛੇਤੀ ਫੜ ਕੇ ਜੋ ਵੀ ਕਾਰਵਾਈ ਹੈ ਪੁਲਿਸ ਆਪਣੀ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜੇ।
ਮੈਮ, ਜਿਹੜਾ ਇੱਕ ਕੱਲ੍ਹ ਚੋਰੀ ਦਾ ਮਾਮਲਾ ਆਇਆ ਹੈ, ਇਹ ਕੀ ਮਾਮਲਾ ਹੈ ਔਰ ਕੀ ਇੱਥੇ ਕਾਰਵਾਈ ਕੀਤੀ ਜਾ ਰਹੀ ਹੈ?
ਐਕਚੁਅਲੀ ਸਾਡੇ ਦਸੂਹੇ ਏਰੀਆ ਦੇ ਹਰਦੋਥਲਾ ਇੱਕ ਪਿੰਡ ਦੇ ਵਿੱਚ ਇਹ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ETO Jagmal Singh ji ਨੇ, ਜਿਨ੍ਹਾਂ ਦੇ ਘਰੋਂ ਰਿਵਾਲਵਰ ਨਾਲ ਕੁਝ ਕਰੰਸੀ ਐਂਡ ਕੁਝ ਸੋਨੇ ਦੇ ਗਹਿਣੇ ਜਿਹੜੇ ਜਾਣੇ ਦੱਸੇ ਗਏ ਹੈ, ਚੋਰੀ ਹੋਣੇ ਦੱਸੇ ਗਏ ਹੈ, ਤੇ ਇਹਨੂੰ ਪ੍ਰੋਪਰਲੀ ਟਰੇਸ ਕਰ ਰਹੇ ਹਾਂ, ਟੀਮਸ ਬਣਾਈਆਂ ਹੋਈਆਂ ਇਹਦੇ ਉੱਤੇ, ਤੇ ਜਲਦੀ ਇਹਨੂੰ ਟਰੇਸ ਕਰਕੇ ਅਸੀਂ ਸਾਹਮਣੇ ਆਵਾਂਗੇ ਜੀ।